ਨਮਸਕਾਰ, ਤੁਸੀਂ ਦੇਖ ਰਹੇ ਹੋ Sartar ਨਿਊਜ਼ ਚੈਨਲ ਤੇ ਮੈਂ ਸਰੋਵਰ ਰਾਇਕਨਾ। ਦੋਸਤੋ, ਹਰ ਰੋਜ਼ ਦੀ ਤਰ੍ਹਾਂ ਤੁਹਾਨੂੰ ਬਠਿੰਡਾ ਦੇ ਜਿਹੜੇ ਹੋਲਸੇਲ ਦੇ ਸਬਜ਼ੀਆਂ ਦੇ ਭਾਅ ਜ਼ਰੂਰ ਦੱਸੇ ਜਾਂਦੇ ਇਸ ਚੈਨਲ ਦੇ ਰਾਹੀਂ, ਤੇ ਤੁਸੀਂ ਜੇ ਚੈਨਲ ਦੇ ਰਾਹੀਂ ਸਬਜ਼ੀਆਂ ਦੇ ਭਾਅ ਪਤਾ ਕਰਨੇ ਹੋਣ ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਰਾਹੀਂ ਵੀ ਪੁੱਛ ਸਕਦੇ ਹੋ, ਤਾਂ ਤੁਹਾਨੂੰ ਉਸ ਸਬਜ਼ੀ ਦਾ ਰੇਟ ਹੈ ਜਿਹੜਾ ਹਰ ਰੋਜ਼ ਕਮੈਂਟਾਂ ਦੇ ਵਿੱਚ ਜਿਹੜਾ ਤੁਸੀਂ ਦੱਸੋਗੇ, ਪੜ੍ਹ ਕੇ ਦੱਸਿਆ ਜਾਵੇਗਾ। ਤੇ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਬਠਿੰਡਾ ਦੀ ਹੋਲਸੇਲ ਜਿਹੜੀ ਸਬਜ਼ੀ ਮੰਡੀ ਦੇ ਭਾਅ। ਜੇ ਆਪਾਂ ਸਭ ਤੋਂ ਪਹਿਲਾਂ ਆਲੂ ਦੀ ਗੱਲ ਕਰੀਏ ਤਾਂ ਆਲੂ ਘੱਟੋ ਘੱਟ 1600 ਔਰ ਵੱਧ ਤੋਂ ਵੱਧ 1800 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਅੱਜ ਬਠਿੰਡਾ ਦੀ ਹੋਲਸੇਲ ਮੰਡੀ ਦਾ ਜਿਹੜਾ ਆਲੂ ਦਾ ਭਾਅ ਰਿਹਾ। ਤੇ ਇਸ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਤਾਂ ਸੁੱਕੇ ਪਿਆਜ਼ ਦੀ, ਤਾਂ ਸੁੱਕੇ ਪਿਆਜ਼ ਦਾ ਰੇਟ ਅੱਜ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ ਘੱਟ ਤੋਂ ਘੱਟ 3000 ਰੁਪਏ ਪ੍ਰਤੀ ਕੁਆਂਟਲ ਔਰ ਵੱਧ ਤੋਂ ਵੱਧ 3500 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਜਿਹੜਾ ਅੱਜ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ ਪਿਆਜ਼ ਦਾ ਰੇਟ ਰਿਹਾ। ਜੇ ਇਸ ਦੇ ਨਾਲ ਨਾਲ ਦੱਸ ਦਈਏ ਤੁਹਾਨੂੰ ਵੀ ਟਮਾਟਰ ਦੇ ਰੇਟ ਦੀ, ਤੇ ਟਮਾਟਰ ਦੀ ਗੱਲ ਕਰੀਏ ਤਾਂ ਆਪਾਂ ਟਮਾਟਰ ਘੱਟ ਤੋਂ ਘੱਟ 4000 ਔਰ ਵੱਧ ਤੋਂ ਵੱਧ 4500 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਜਿਹੜਾ ਅੱਜ ਟਮਾਟਰ ਦਾ ਰਿਹਾ। ਬਠਿੰਡਾ ਦੀ ਹੋਲਸੇਲ ਮੰਡੀ ਦੇ ਭਾਅ ਨੇ ਇਹ। ਜੇ ਆਪਾਂ ਗੱਲ ਕੀਤੀ ਜਾਵੇ ਤਾਂ ਹਰੇ ਮਟਰ ਦੀ, ਸਭ ਤੋਂ ਮਹਿੰਗਾ ਅੱਜ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ ਹਰਾ ਮਟਰ ਵਿਕਿਆ। ਹਰਾ ਮਟਰ ਦਾ ਰੇਟ ਅੱਜ ਕੁਆਂਟਲ ਦੇ ਹਿਸਾਬ ਦੇ ਨਾਲ ਵਿਕਿਆ ਔਰ ਵੱਧ ਤੋਂ ਵੱਧ 9200 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਵਿਕਿਆ। ਇਸ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਤਾਂ ਘੀਆ ਕੱਦੂ, ਬਠਿੰਡਾ ਦੀ ਹੋਲਸੇਲ ਮੰਡੀ ਦੇ ਰੇਟ, ਹੋਲਸੇਲ ਮੰਡੀ ਦੇ ਵਿੱਚ ਜਿਹੜਾ ਅੱਜ ਘੀਆ ਕੱਦੂ ਦਾ ਰੇਟ ਘੱਟੋ ਘੱਟ 4500 ਰੁਪਏ ਪ੍ਰਤੀ ਕੁਆਂਟਲ ਔਰ ਵੱਧ ਤੋਂ ਵੱਧ 5500 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਅੱਜ ਬਠਿੰਡਾ ਦੀ ਹੋਲਸੇਲ ਮੰਡੀ ਦਾ ਰੇਟ ਘੀਆ ਕੱਦੂ ਦਾ ਰਿਹਾ। ਇਸ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ ਤੋਰੀ ਦੀ, ਤੋਰੀ ਦੀ ਸਬਜ਼ੀ ਦਾ ਜਿਹੜਾ ਭਾਅ ਰਿਹਾ ਉਹ ਤੁਹਾਨੂੰ ਦੱਸ ਦਈਏ ਕਿ ਤੋਰੀ ਅੱਜ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ ਘੱਟ ਤੋਂ ਘੱਟ 3500 ਔਰ ਵੱਧ ਤੋਂ ਵੱਧ 4000 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਜਿਹੜਾ ਤੋਰੀ ਦਾ ਅੱਜ ਦਾ ਭਾਅ ਰਿਹਾ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਭਿੰਡੀ ਦੀ ਸਬਜ਼ੀ ਦਾ ਭਾਅ, ਭਿੰਡੀ ਵੀ ਅੱਜ ਬਠਿੰਡਾ ਦੀ ਹੋਲਸੇਲ ਮੰਡੀ ਦੇ ਵਿੱਚ 4500 ਰੁਪਏ ਘੱਟ ਤੋਂ ਘੱਟ ਵਿਕੀ ਔਰ ਵੱਧ ਤੋਂ ਵੱਧ 5000 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਤੋਰੀ ਦਾ ਅੱਜ ਦਾ ਜਿਹੜਾ ਭਾਅ ਰਿਹਾ। ਇਸ ਦੇ ਨਾਲ ਨਾਲ ਤੁਹਾਨੂੰ ਦੱਸੀਏ ਵੀ ਜਿਹੜੇ ਗ੍ਰਾਹਕ ਹੈ ਉਸ ਗੱਲ ਦਾ ਜ਼ਰੂਰ ਖਿਆਲ ਰੱਖਣਗੇ ਤੁਹਾਨੂੰ ਕਿ ਰੇਹੜੀਆਂ ਫੜੀਆਂ ਵਾਲੇ ਦੁਕਾਨਦਾਰ ਜਿਹੜੇ ਰੇਟ ਜ਼ਿਆਦਾ ਨਾ ਲਗਾ ਸਕਣ। ਤੁਸੀਂ ਹਰ ਰੋਜ਼ ਦੇ ਭਾਅ ਜਾਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਦੇਖਦੇ ਰਹੋ Sartar ਨਿਊਜ਼। ਸਤਿ ਸ਼੍ਰੀ ਅਕਾਲ।